ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸਿੱਖ ਰਾਜ ਦਾ ਉਹ ਕਾਲਾ ਦਿਨ ਸਤਾਈ ਜੂਨ ਅਠਾਰਾਂ ਸੌ ਉਨਤਾਲੀ, ਜਦ ਮਹਾਰਾਜਾ ਰਣਜੀਤ ਸਿੰਘ ਕਾਲ ਚਲਾਣਾ ਕਰ ਗਏ ਤੇ ਪੰਜਾਬ ਦਾ ਇਹ ਸਮੁੱਚਾ ਇਲਾਕਾ ਅੰਗਰੇਜ਼ਾਂ ਦੇ ਅਧੀਨ ਹੋ ਗਿਆ। ਅੰਗਰੇਜ਼ ਦੌਰ ਸਮੇਂ ਹੀ ਸਤਲੁਜ ਦਰਿਆ ਤੇ ਫਿਰੋਜ਼ਪੁਰ ਤੇ ਕਸੂਰ ਨੂੰ ਜੋੜਦੀ ਹੋਈ ਇਹ ਰੇਲਵੇ ਲਾਈਨ ਤੇ ਅੱਗੇ ਚੱਲ ਕੇ ਸ਼ਹੀਦੀ ਸਮਾਰਕ ਵਾਲੇ ਸਥਾਨ ਤੇ ਅਠਾਰਾਂ ਸੌ ਸਤਾਸੀ ਈਸਵੀ ਵਿੱਚ ਬਣਿਆ ਇੰਪ੍ਰੈਸ ਪੁਲ ਤੇ ਬ੍ਰਿਜ, ਜਿਸ ਨੂੰ Keiser E hind Bridge ਵਜੋਂ ਵੀ ਜਾਣਿਆ ਜਾਂਦਾ ਹੈ। ਆਓ ਦੇਖਦੇ ਹਾਂ ਇਹ Keiser E hind Bridge ਤੇ ਰੇਲਵੇ ਸਟੇਸ਼ਨ। ਉੱਨੀ ਸੌ ਇਕਹੱਤਰ ਦੀ ਜੰਗ ਸਮੇਂ ਇਸ ਬ੍ਰਿਜ 'ਤੇ ਲੱਗੇ ਹੋਏ ਗੋਲੀਆਂ ਦੇ ਨਿਸ਼ਾਨ, ਜੋ ਭਾਰਤੀ ਤੇ ਪਾਕਿਸਤਾਨ ਦੀ ਸੈਨਾਵਾਂ ਦੇ ਵਿਚਕਾਰ ਯੁੱਧ ਲੜਿਆ ਗਿਆ ਸੀ ਤੇ ਪਾਕਿਸਤਾਨ ਵੱਲੋਂ ਕੀਤੀ ਗਈ ਫਾਇਰਿੰਗ ਦੇ ਨਿਸ਼ਾਨ ਇਸ ਇਮਾਰਤ 'ਤੇ ਅੱਜ ਵੀ ਨਜ਼ਰ ਆਉਂਦੇ ਹਨ। ਬਹੁਤ ਹੀ ਪੁਰਾਤਨ ਇਹ ਸਟੇਸ਼ਨ, ਜਿਸ ਨੂੰ ਤੁਸੀਂ ਆਪਣੀ ਸਕਰੀਨ 'ਤੇ ਦੇਖ ਰਹੇ ਹੋ। ਹੁਸੈਨੀਵਾਲਾ ਦੇ ਇਸ ਸਟੇਸ਼ਨ 'ਤੇ ਕਦੇ ਯਾਤਰੀ ਬੈਠ ਕੇ ਆਪਣੀ ਮੰਜ਼ਿਲ ਲਈ ਆਉਣ ਵਾਲੀਆਂ ਟ੍ਰੇਨਾਂ ਦਾ ਇੰਤਜ਼ਾਰ ਕਰਦੇ ਹੋਣਗੇ। ਅੱਜ ਵੀ ਸ਼ਹੀਦੀ ਦਿਵਸ ਅਤੇ ਵਿਸਾਖੀ ਮੌਕੇ ਸਤਲੁਜ ਦੇ ਪਾਰ ਹੁਸੈਨੀਵਾਲਾ ਸਟੇਸ਼ਨ ਤੱਕ ਟ੍ਰੇਨ ਚਲਾਈ ਜਾਂਦੀ ਹੈ ਅਤੇ ਇਸ ਸਟੇਸ਼ਨ 'ਤੇ ਇਸ ਟ੍ਰੇਨ ਦੇ ਡੱਬੇ ਦੇ ਅੰਦਰ ਉਹ ਪੁਰਾਤਨ ਸਾਰਾ ਮੰਜ਼ਰ ਜੋ ਸ਼ਹੀਦਾਂ ਨਾਲ ਸੰਬੰਧਿਤ ਹੈ ਦਿਖਾਇਆ ਜਾਂਦਾ ਹੈ। ਚੱਲਦੇ ਹਾਂ ਇਸ ਸਟੇਸ਼ਨ ਦੀ ਉੱਪਰਲੀ ਮੰਜ਼ਿਲ 'ਤੇ, ਜੋ ਕਿ ਇੱਕ ਸਿਕਿਉਰਿਟੀ ਫੋ ਪੋਸਟ ਵਜੋਂ ਅੰਗਰੇਜ਼ ਦੌਰ ਸਮੇਂ ਵਰਤੀ ਜਾਂਦੀ ਸੀ, ਕਿਉਂਕਿ ਇਹ ਭਾਰਤ ਦਾ ਆਖਰੀ ਸਟੇਸ਼ਨ ਸਤਲੁਜ ਦਰਿਆ ਦੇ ਉੱਪਰ ਨਿਰਮਿਤ ਹੈ। ਇਸ ਕਰਕੇ ਇਸ ਦੀ ਸੁਰੱਖਿਆ ਦੀ ਨਜ਼ਰ ਵਜੋਂ ਇਸ ਸਟੇਸ਼ਨ ਦੇ ਉੱਪਰਲੇ ਹਿੱਸੇ ਵਿੱਚ ਸਿਕਿਉਰਿਟੀ ਪੋਸਟ ਤਾਇਨਾਤ ਹੈ। ਤੇ ਇਹ ਨਜ਼ਾਰਾ ਹੈ ਇਸ ਸਟੇਸ਼ਨ ਦੀ ਉੱਪਰਲੀ ਮੰਜ਼ਿਲ ਦੇ ਅਲੱਗ-ਅਲੱਗ ਕਮਰਿਆਂ ਦਾ। ਇਸ ਦੀ ਇੰਜੀਨੀਅਰਿੰਗ ਕਮਾਲ ਦੀ ਇੰਜੀਨੀਅਰਿੰਗ ਸੀ, ਕਿਉਂਕਿ ਲਗਭਗ ਇੱਕ ਸੌ ਦਸ ਪੰਦਰਾਂ ਸਾਲ ਬੀਤ ਜਾਣ ਦੇ ਬਾਵਜੂਦ ਵੀ ਇਸ ਦੀ ਮਜ਼ਬੂਤੀ ਅਤੇ ਖੂਬਸੂਰਤੀ ਜਿਉਂ ਦੀ ਤਿਉਂ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਸਮਾਰਕ ਦੇ ਬਿਲਕੁਲ ਨਾਲ ਹੀ ਸਥਿਤ ਹੈ ਪੰਜਾਬ ਮਾਤਾ ਦੀ ਸਮਾਧ ਅਤੇ ਉੱਨੀ ਸੌ ਇਕਹੱਤਰ ਦੀ ਭਾਰਤ ਪਾਕ ਜੰਗ ਸਮੇਂ ਜਾਂਬਾਜ਼ ਸ਼ਹੀਦਾਂ ਅਤੇ ਲਾਪਤਾ ਫੌਜੀਆਂ ਦੀ ਬਹਾਦਰੀ ਨੂੰ ਦਰਸਾਉਂਦਾ ਹੋਇਆ ਇਹ ਸਮਾਰਕ, ਜਿਸ ਨੂੰ ਤੁਸੀਂ ਆਪਣੀ ਸਕਰੀਨ 'ਤੇ ਦੇਖ ਰਹੇ ਹੋ। ਨਮਨ ਹੈ ਉਹਨਾਂ ਬਹਾਦਰ ਫੌਜੀਆਂ ਨੂੰ ਜਿਨ੍ਹਾਂ ਨੇ ਆਪਣੀ ਜਾਨਾਂ ਦੀ ਪਰਵਾਹ ਕੀਤੇ ਬਿਨਾਂ ਸਾਡੀ ਇਸ ਜਨਮ ਭੂਮੀ ਦੀ ਰੱਖਿਆ ਕੀਤੀ। ਤੇ ਇਹ ਹੈ।
ਸਤਾਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਰੈਡਕਲਿਫ ਵੱਲੋਂ ਭਾਰਤ ਪਾਕ ਸੀਮਾ ਨਿਰਧਾਰਤ ਕੀਤੀ ਗਈ ਤਾਂ ਇਹ ਹੁਸੈਨੀਵਾਲ ਦਾ ਇਲਾਕਾ ਪਾਕਿਸਤਾਨ ਨੂੰ ਚਲਾ ਗਿਆ, ਪਰ ਬਾਅਦ ਵਿੱਚ ਸਵਰਨ ਸਿੰਘ ਅਤੇ ਸ਼ੇਖ ਸਮਝੌਤੇ ਤਹਿਤ ਸੁਲੇਮਾਨੀ ਹੈੱਡਵਰਕਸ ਫਾਜ਼ਿਲਕਾ ਦੇ ਬਾਰਾਂ ਪਿੰਡਾਂ ਦੇ ਬਦਲੇ ਇਹ ਪਵਿੱਤਰ ਇੱਕ ਪਿੰਡ ਹੁਸੈਨੀਵਾਲਾ ਭਾਰਤ ਦੇ ਹਿੱਸੇ ਆਇਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਮਾਤਾ ਵਿਦਿਆਵਤੀ, ਜਿਸ ਨੂੰ ਪੰਜਾਬ ਮਾਤਾ ਦਾ ਖਿਤਾਬ ਵੀ ਹਾਸਲ ਹੈ, ਦੀ ਇੱਛਾ ਅਨੁਸਾਰ ਉੱਨੀ ਸੌ ਅਠਾਹਠ ਨੂੰ ਇਸ ਸਥਾਨ ਤੇ ਹੀ ਉਹਨਾਂ ਦੇ ਪੁੱਤਰ ਸਰਦਾਰ ਭਗਤ ਸਿੰਘ ਦੀ ਸਮਾਧੀ ਦੇ ਕੋਲ ਹੀ ਉਹਨਾਂ ਦੀ ਸਮਾਧੀ ਉਸਾਰੀ ਗਈ ਤੇ ਇਸ ਸਥਾਨ ਨੂੰ ਵੀ ਕੋਟ ਕੋਟ ਪ੍ਰਣਾਮ। ਤੇ ਸਾਡੇ ਹਰੇਕ ਭਾਰਤੀ ਲਈ ਗਰਵ ਦੀ ਗੱਲ ਹੈ ਕਿ ਇਸ ਮਾਤਾ ਦੀ ਕੁੱਖੋਂ ਪੈਦਾ ਹੋ ਕੇ ਸਰਦਾਰ ਭਗਤ ਸਿੰਘ ਨੇ ਸਾਡੇ ਲਈ ਆਪਣੀ ਜਾਨ ਕੁਰਬਾਨ ਕੀਤੀ। ਤੇ ਇਹ ਪੁਰਾਤਨ ਉਹ ਬ੍ਰਿਜ, ਜਿਸ ਬ੍ਰਿਜ ਬਾਰੇ ਅਸੀਂ ਤੁਹਾਡੇ ਨਾਲ ਵੀਡੀਓ ਦੇ ਸ਼ੁਰੂ ਵਿੱਚ ਤੋਂ ਹੀ ਸਾਂਝ ਪਾ ਰਹੇ ਹਾਂ। ਅੱਜ ਬੇਸ਼ੱਕ ਇਸ ਤੋਂ ਰੇਲਵੇ ਲਾਈਨ ਤਾਂ ਨਹੀਂ ਗੁਜ਼ਰਦੀ, ਪਰ ਪੁਰਾਤਨ ਪੁਲ ਅੱਜ ਵੀ ਯਾਦਗਾਰ ਵਜੋਂ। ਉੱਤਮ ਇੰਜੀਨੀਅਰਿੰਗ ਦਾ ਸਬੂਤ ਇਹ Keiser E hind bridge. ਹਰ ਤਿਤਲੀ ਨੂੰ ਸਦਾ ਤੂੰ, ਹਰ ਤਿਤਲੀ ਨੂੰ ਸਦਾ ਤੂੰ ਉਸ ਰੁੱਤ ਦੀ ਪਹਿਚਾਣ, ਜਿਸ ਰੁੱਤ ਮਹਿਕਾਂ ਬਾਗ ਵਿੱਚ, ਜਿਸ ਰੁੱਤ ਮਹਿਕਾਂ ਬਾਗ ਵਿੱਚ ਆ ਕੇ ਰੰਗ ਵਿਛਾਣ। ਕਾਸ਼ ਮੇਰੇ ਦੇਸ਼ ਦੀ ਸ਼ਹੀਦਾਂ ਦੀ ਧਰਤੀ ਫਿਰੋਜ਼ਪੁਰ 'ਤੇ ਸਦਾ ਤੋਂ ਗੁਲਜ਼ਾਰਾਂ ਆਉਂਦੀਆਂ ਰਹਿਣ ਤੇ ਸਦਾ ਸਦਾ ਲਈ ਖੁਸ਼ੀਆਂ ਤੇ ਖੇੜਾ ਬਣਿਆ ਰਵੇ। ਅਲਵਿਦਾ ਕਰਦੇ ਹਾਂ ਸ਼ਹੀਦਾਂ ਦੀ ਇਸ ਧਰਤੀ ਨੂੰ।